ਆਹ ਵੇਖਾਂ ਲੈ ਮੈਂ ਦੇਖਣ ਹੀ ਨਹੀਂ ਦਿਆ। ਇਧਰ ਇਧਰ ਲੈ। ਇਧਰ ਨੂੰ ਲਿਆ ਇਧਰ ਨੂੰ ਆ। ਪਾਲਕ ਪਨੀਰ। ਮਾਸੀ ਤੇਰੀ ਆ ਜੇ ਨਾ ਫਿਰ ਪਾਲਕ ਪਨੀਰ ਬਣਾਵਾਂਗੇ। ਇੱਧਰ ਇਹ ਕਰੇਲੇ। ਨਹੀਂ ਪੱਕਦੀ ਉਹ ਨਜ਼ਰਾਂ ਤੱਕ ਤੇ ਵਧੀਆ ਰਹਿਣੀ। ਕਰੇਲੇ ਤੇ ਵੇਖੋ ਇੱਧਰ ਇੱਧਰ ਹੀ। ਹਾਂ ਹਾਂ ਨਹੀਂ 20 ਰੁਪਏ ਕਿਲੋ ਵਿਕਣ ਡੇ ਕੁਛ ਲੈ ਕੇ ਤੇ ਕੁਛ ਨਾਲ। ਇਹ ਬਣਾ ਲੈਣਾ। ਨਾਲ ਲਾਵਾਂਗੇ ਤੰਦੂਰੇ ਰੋਟੀਆਂ।
ਉੱਧਰ ਪਾਣੀ ਲੱਗੀ ਜਾਂਦਾ ਈ।
ਆਵੇ ਇੱਧਰ ਇੱਕ। ਨਾਲ ਤੰਦੂਰੇ ਰੋਟੀਆਂ ਤੇ।
ਲੱਥ ਗਿਆ ਚਾਚਾ ਫੇਰ।
ਹਾਂ ਵੀ ਬੱਲਾ ਬੰਨ ਦੋ ਨਾ। ਆ ਵੀ ਕੱਟ ਦੋ। ਬਾਂਸ ਜੇ ਕੱਟ ਕੇ ਵੱਲਾ ਬੰਨ ਦੋ। ਆਹ ਵੇਲੋ ਸੜੀ ਵੱਲ ਨੂੰ ਕੀ ਆ ਤੋਰੀ ਲੱਗੀ ਉੱਤੇ ਲੋ ਕੱਲ ਬੱਧੀ ਜੋ।
ਪੈਪ ਲੱਥ ਗਿਆ ਜਾਣਾ।
ਸਬਜ਼ੀ ਨੂੰ ਪਾਣੀ ਲਾਇਆ ਤੇ ਪਾਣੀ ਪੈਪ ਟੁੱਟ ਗਈ ਤੇ ਪਾਣੀ ਉਹ ਜਾਂਦਾ ਰਿਹਾ। ਬਾਹਰ ਤੁਰਿਆ ਗਿਆ।
ਆਹ ਸਾਡੇ ਮਿਸਤਰੀ ਸਾਹਿਬ ਜਗਾੜੀ।
ਜਗਾੜੀ ਵੇਖ ਲਓ ਮਿਸਤਰੀ ਸਾਹਿਬ ਪਾਣੀ ਤੇ ਉੱਧਰ ਚੱਲ ਗਿਆ ਵਾ।
ਕਿੱਧਰ ਆ?
ਆਓ ਬਾਹਰ ਸੜਕ 'ਚ।
ਆਵੇ ਕਿੱਥੇ ਆਣਾ ਉਧਰਾਂ ਨੂੰ
ਆਵੇ ਸਾਰੀ ਮਿੱਟੀ ਵੀ ਰੁੜ ਗਈ ਨਾਲ ਲੱਗਦੀ। ਕੋਈ ਫਾਇਦਾ ਨਹੀਂ ਰਿਹਾ। ਉਧਰੋਂ ਵਾਪਸ ਆਉਣਾ ਵਾ?
ਹੂੰ, ਆਹੋ।
ਕਹੇਗੀ ਦਾ ਟੱਪ ਮਾਰ ਫਿਰ ਡੂੰਗਾ ਜਿਹਾ ਕਰਦੇ।
ਨਹੀਂ ਆਵੇ ਇੱਥੋਂ ਆਪਾਂ ਇੱਥੋਂ ਆ ਰਹੀ ਨਾ। ਕੋ ਨੂੰ ਖਿੱਚਿਆ ਨਾ ਕੋ
ਆ ਤੰਦੂਰ ਵੱਲ ਨੂੰ ਆ ਜਾ।
ਹਾਂਜੀ ਸਟਾਰ ਸਾਹਿਬ। ਹਾਂ ਵੇਲਾ ਇਧਰੋਂ ਕਿੰਨਾ ਪਾਣੀ ਆਂਦਿਆ ਅੰਦਰ।
ਹਾਂ ਹੋਰ ਤੁਰ ਪਿਆ ਪਾਣੀ। ਆਪਣਾ ਤੰਦੂਰ। ਅੱਜ ਲਾਵਾਂਗੇ ਤੰਦੂਰੇ ਰੋਟੀਆਂ। ਨਾਲ ਬਣਾਵਾਂਗੇ ਕਰੇਲੇ। ਕਰੇਲੇ ਬਣਾ ਕੇ ਤੇ ਤੰਦੂਰੇ ਰੋਟੀਆਂ ਲਾ ਦੇਣੀਆਂ।
ਅੱਜ ਕਰੇਲੇ ਹੋਣੇ ਆ ਵੇ ਲੱਗ ਗਿਆ ਤੋਰੀ ਲੱਗੀ।
ਆਹੋ ਤੇ ਉਹ ਵੇਲਾ ਸੜੀ ਜੀ ਵੱਲ ਵਿਚਾਰੀ ਹੋਈ ਉਦੋਂ ਕੀ ਤੋਰੀ ਲੱਗੀ ਪਈ। ਪਾਣੀ ਨਹੀਂ ਪੁੰਦੇ ਤੇ ਕੱਲ ਮੈਂ ਰੱਸੀ ਬੱਧੀ ਹੋਣੀ ਚੱਲ।
ਚੱਲ ਆਇਆ। ਆਇਆ।
ਮੋਟਰ ਕੀ ਆ? ਨਾ ਤੂੰ ਮੋਟਰ ਆ ਨਾ
ਆਹ ਅਮਰੂਦ ਲੱਗੇ ਹੀ ਇੱਧਰ।
ਉੱਪਰ ਫੁੱਲ ਹੋਏ ਪਰ ਉਤਰਾ ਹੁਣ ਜੇ
ਆਹ ਵੀ ਅਮਰੂਦ ਲੱਗੇ ਆ। ਜਿੰਨਾ ਦਾ ਫਲ ਫੁੱਲ ਪਿਆ ਸੀ ਉਹਨੇ ਅਮਰੂਦ ਨਹੀਂ ਲੱਗੇ।
ਤਰੇਕ ਵੇ ਕਰਨੀ ਹੋਈ ਹੈ
ਹਮ।
ਉਹਨਾਂ ਦੇ ਮਰੂਦ ਬੜੇ
ਆਹ ਉੱਧਰ ਵੀ ਲੱਗੇ ਸੀ ਤੋਰੀ।
ਆ ਇੱਕ ਹੋਰ ਲੱਗੀ ਤਰੇਕ।
ਗੱਲਾਂ ਜਿੰਨੀਆਂ ਹੀ ਮਾੜੀਆਂ ਉਨੀਆਂ ਹੀ ਲੱਗੀਆਂ ਵਧੀਆ ਲੱਗੀਆਂ। ਪਤਲੀਆਂ
ਇਹ ਕਾਹ ਲੱਗੇ ਤੋੜਦਾ
ਚੀਕੂ ਚੀਕੂ ਚੀਕੂ।
ਨਹੀਂ ਅਜੇ ਨਹੀਂ ਤੋੜਨੀਆਂ ਹੁਣ ਹੋ ਹੀ ਜਾਣ ਕਿਲੋ ਖੰਡ।
ਸੁੱਕ ਗਈਆਂ ਸਾਰੀਆਂ।
ਆਹ ਯਾਰ ਮੂੰਹ ਟੁੱਟਾ ਤੇਰਾ
ਓਹੋ।
ਤੋੜਤਾ ਹੀ ਨਾ।
ਯਾਰ ਕੀ ਚਾਹੀ ਫੜ ਕੇ ਲੈ ਮਾੜੀ
ਮੈਂ ਕਿਹਾ ਤੈਨੂੰ ਪਰੌਂਠੀ ਬਣਾ ਕੇ ਦਊਂਗੀ।
ਫੇਰ ਇਹਨੂੰ ਆਨਾ ਨਾ ਨਾਲੀ ਰੋਟੀ ਆ
ਭਾਵੀ ਵਾਲਾ ਬਾਬਾ ਹੀ ਤੋੜਦਾ।
ਨਹੀਂ ਨਹੀਂ ਤੇ ਹਲਵਾ ਤੋੜਦਾ ਮੈਂ। ਮੈਂ ਕਿਹਾ ਚੱਲ ਪਰੌਂਠੀ ਬਣਾ ਕੇ ਦਿੰਨੀ ਤੈਨੂੰ ਮੂਲੀ ਵਾਲੀ।
ਮਾਸੀ ਦਾ ਫੋਨ ਆ ਗਿਆ ਈ।
ਉਹਨੂੰ ਕੋ ਬਾਅਦ ਚ ਕਰੀ ਹੁਣ।
ਮੈਂ ਕਿਹਾ ਮਾਸੀ ਨੂੰ ਕਿਹਾ ਹੋੜ ਰੱਖ।
ਉੱਧਰ ਲੈ ਮੈਂ ਕੱਢ ਦੇ ਉੱਧਰ ਮਿੱਟੀ ਲਾ ਦਿੰਦਾ ਮੈਂ।
ਚੱਲ।
ਲੈ ਘਰ ਦੀ ਗੱਡੀ ਤੇ ਘਰ ਦੇ ਡਰਾਈਵਰ। ਚਲਾ ਦੋ ਚਲਾ ਦੋ ਲਾ ਦੋ ਧੱਕਾ। ਪਹਿਲਾਂ ਚਿੱਕੜ ਚ ਵਾੜਤੀ ਤੇ ਹੁਣ।